ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਹਾਂਜੀ ਦੋਸਤੋ, AP Dhillon ਦਾ ਇੱਕ ਇੰਟਰਵਿਊ ਹੋਇਆ ਆ, ਜਿਸ ਦੇ ਵਿੱਚ ਕਿ ਉਹਨਾਂ ਨੇ ਕਹਿ ਦਿੱਤਾ ਕਿ DILJIT ਦਾ ਕੋਈ ਵੀ ਸ਼ੋਅ ਜਿਹੜਾ ਕਿ 15 ਸੈਕਿੰਡ ਦੇ ਅੰਦਰ SOLD OUT ਨਹੀਂ ਹੋਇਆ। ਇਹ DILJIT ਦੀ ਇੱਕ ਚਾਲ ਆ ਮਿਊਜ਼ਿਕ ਨੂੰ ਚਲਾਉਣ ਵਾਸਤੇ। ਹਾਂਜੀ ਦੋਸਤੋ, ਉਹ ਵੀਡੀਓ ਵੀ ਵਿਖਾਵਾਂਗੇ ਅਸੀਂ ਤੁਹਾਨੂੰ, ਜਿਸ ਦੇ ਵਿੱਚ ਕਿ AP Dhillon ਨੇ ਇਹ ਸਾਰਾ ਕੁਝ ਕਿਹਾ ਆ। ਪਰ ਤੁਹਾਨੂੰ ਦੱਸ ਦਈਏ ਕਿ ਜੋ ਜੋ ਗੱਲਾਂ AP Dhillon ਨੇ ਕਹੀਆਂ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਤੁਹਾਨੂੰ ਇਹਦਾ ਸਬੂਤ ਵੀ ਜਿਹੜਾ ਕਿ ਉਹ ਜਲਦ ਲੈ ਕੇ ਦਵਾਂਗਾ। ਹਾਂਜੀ ਦੋਸਤੋ, ਆਪਾਂ ਸਾਰੇ ਜਣੇ ਜਿਵੇਂ ਜਾਣਦੇ ਹਾਂ ਕਿ DILJIT ਦੇ ਸਾਰੇ ਸ਼ੋਅ ਜਿਹੜੇ ਕਿ 10 ਜਾਂ 15 ਮਿੰਟ ਦੇ ਵਿੱਚ ਜਿਹੜੇ SOLD OUT ਹੋ ਜਾਂਦੇ ਨੇ, ਤੇ ਉਸ ਦੇ ਮੁਤਾਬਿਕ AP Dhillon ਨੇ ਕਿਹਾ ਕਿ DILJIT Dosanjh ਦੇ ਕੋਈ ਵੀ ਸ਼ੋਅ ਜਿਹੜਾ ਕਿ ਇੰਨੇ ਮਿੰਟ ਦੇ ਵਿੱਚ SOLD OUT ਨਹੀਂ ਹੋਇਆ। DILJIT ਇਸ ਦੇ ਵਿੱਚ ਮਾਰਕੀਟਿੰਗ ਕਰਨ ਡਿਆ ਆ। ਹਾਂਜੀ ਦੋਸਤੋ, ਆ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ AP Dhillon ਦੀ ਉਹ ਵੀਡੀਓ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਕਿ AP Dhillon ਨੇ ਸਾਰੀਆਂ ਗੱਲਾਂ ਕੀਤੀਆਂ ਨੇ। ਜਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
कि 15 सेकंड में सेल आउट हो गया शो, ये वो फलाना ढिमकाना, कुछ सेल आउट नहीं हुआ है, <laughs> कुछ भी सेल आउट नहीं हुआ है।
परसेप्शन का खेल बड़ा है।
Yeah, it's all way to marketing. Like the marketing करने का सारा खेल है। प्रमोटर्स को टिकट दे देते हैं, like, so now their fans, अब उनको वेट करनी पड़ती है और हायर प्राइस में टिकट जो है वो खरीदना पड़ता है। And at the some point हमें भी यही लगा कि should we play this game, but then we're like, yeah, no, we can't go to bed knowing that कि हमने अपने, you know, जिन्होंने शो देखने आना था उनके साथ हमने ऐसे किया। But you name it, man, कोई भी शो हो रहा है मेरे को बताओ, जो भी सेल आउट है, 2000 टिकट चाहिए, कल ही दिलवा दूंगा, <laughs> आज ही दिलवा दूंगा। It's like, लोग ये म्यूजिक को अभी गेम की तरह खेल रहे हैं, सो उसी में थोड़ा मजा जो है वो खराब हो गया।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਸ ਤੋਂ ਬਾਅਦ ਕਿ DILJIT ਦਾ ਜਿਹੜਾ ਕਿ ਹਾਲੇ ਤੱਕ ਜਵਾਬ ਨਹੀਂ ਆਇਆ ਕੋਈ ਵੀ। AP Dhillon ਨੇ ਬਹੁਤ ਸਾਰੀਆਂ ਗੱਲਾਂ DILJIT ਦੇ ਬਾਰੇ ਇਸ ਇੰਟਰਵਿਊ ਦੇ ਵਿੱਚ ਕੀਤੀਆਂ ਨੇ। ਉਹਨਾਂ ਦੇ ਵਿੱਚੋਂ ਮੇਨ ਇਹੀ ਗੱਲ ਸੀਗੀ ਕਿ ਉਹਨਾਂ ਨੇ SOLD OUT ਦੇ ਬਾਰੇ ਜਿਹੜਾ ਕਿ DILJIT ਦੇ ਸ਼ੋਅ ਜਿਹੜੇ ਸੀ ਉਹ SOLD OUT ਹੋਈ ਜਾ ਰਹੇ ਸੀਗੇ, ਕੋਈ 10 ਮਿੰਟ, ਕੋਈ 15 ਮਿੰਟ ਦੇ ਵਿੱਚ, ਤੇ 15 ਸੈਕਿੰਡ ਵੀ AP Dhillon ਨੇ ਕਹਿ ਦਿੱਤਾ ਕਿ ਜਿਹੜਾ DILJIT ਦਾ ਸ਼ੋਅ 15 ਸੈਕਿੰਡ ਦੇ ਵਿੱਚ SOLD OUT ਹੋਇਆ ਸੀਗਾ, ਉਹ ਸਾਰਾ ਕੁਝ ਝੂਠ ਆ। ਹਾਂਜੀ ਦੋਸਤੋ, ਤੇ ਉਸ ਤੋਂ ਬਾਅਦ AP Dhillon ਵੀ ਕਹਿੰਦਾ ਆ ਕਿ ਜਦੋਂ ਹੁਣ ਕੋਈ ਅਗਲਾ ਸ਼ੋਅ SOLD OUT ਹੋਵੇਗਾ ਤੇ ਮੈਂ ਉਹਦੀਆਂ 2000 ਟਿਕਟਾਂ ਜਿਹੜੀਆਂ ਕਿ ਉਸ ਟਾਈਮ ਤੇ ਤੁਹਾਨੂੰ ਲੈ ਕੇ ਦੇਵਾਂਗਾ। ਤੁਸੀਂ ਇਸ ਵੀਡੀਓ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ, ਕਿਉਂਕਿ ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।